ਦੋ ਗੱਲਾਂ ਦੱਸ ਦਿਓ। ਬੂਹੇ ਬਾਰੀਆਂ ਫਿਲਮ ਹੈਗੀ ਸੀ, ਉਹਦੇ ਸੰਬੰਧ ਚ ਆਏ ਸੀ।
ਤੇ ਕੀ ਅਦਾਲਤ ਕਿੰਨੀ ਤਰੀਕ ਮਿਲੀ ਹੁਣ
ਪਤਾ ਨਹੀਂ, ਤਰੀਕ ਦਾ ਨਹੀਂ ਪਤਾ, ਤਰੀਕ ਦਾ ਨਹੀਂ ਪਤਾ ਲੱਗਾ।
ਤੈਨੂੰ ਮੈਂ ਕਿੱਧਰ ਚੱਲਾਂ? ਥੱਲੇ ਕਰ ਇਹਨੂੰ ਯਾਰ, ਇੱਕ ਮਿੰਟ, ਤਕਰੀਬਨ ਇੱਕ ਮਿੰਟ, ਥੱਲੇ ਕਰ ਲੈ। ਥੱਲੇ ਕਿਤੇ ਇੱਥੇ ਦੇ ਰਹਿਣ ਵਾਲੇ ਸਾਗਰ ਥੱਲੇ ਕਰੀ।
ਤਰੀਕ ਦਾ।
ਹਾਂਜੀ, ਕਰ ਓਏ, ਇੱਕ ਮੈਂ ਤਾਂ ਮੂੰਹ ਤੇ ਪਾ ਦੇ ਤੂੰ। ਓਏ ਲੱਲੀ, ਤੂੰ ਚੁੱਪ ਕਰਨ ਦੇ ਨਾ ਮਾੜਾ। ਕੀ ਕੇਸ ਹੈ, ਦੱਸ ਦਿਓ। ਥੋੜਾ ਜਿਹਾ ਬਰੀਫ ਕਰ ਦਿਓ ਮੈਮ, ਪਲੀਜ਼ ਬਰੀਫ ਦੱਸ ਦਿਓ ਮਾੜਾ ਜਿਹਾ। ਮੈਮ, ਕੇਸ ਮਾੜਾ ਕੇਸ ਮੈਮ, ਮਾੜਾ ਜਿਹਾ ਦੱਸ ਦਿਓ ਕੀ ਕੇਸ ਹੈ। ਮੈਮ ਕੇਸ ਤੇ ਦੱਸ ਦਿਓ, ਦੋ ਗੱਲਾਂ ਕਹਿ ਦਿਓ, ਦੋ ਗੱਲਾਂ ਦੱਸ ਦਿਓ, ਫਿਰ ਆਪਾਂ ਆਪੇ ਚੱਲ ਜਾਣਾ। ਤੁਸੀਂ ਗਏ ਫਿਰ ਅਸੀਂ ਆਪੇ ਚੱਲ ਜਾਣਾ। ਦੋ ਗੱਲਾਂ ਕਰ ਦਿਓ ਕੀ ਕੇਸ।
ਆਪਣਾ ਨਾਮ ਦੱਸ ਕੇ ਜਿਹੜਾ ਅੱਜ ਨੀਰੂ ਬਾਜਵਾ ਨੂੰ ਉੱਥੇ ਬੁਲਾਇਆ ਗਿਆ, ਕੀ ਹੈ?
ਸਾਰਿਆਂ ਨੂੰ ਜੈ ਭੀਮ, ਜੈ ਸੰਵਿਧਾਨ। ਮੇਰਾ ਨਾਮ ਸਿਮਰਨਜੀਤ ਕੌਰ ਆ, ਮੈਂ ਭਾਰਤੀਆ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ। ਜਿੱਦਾਂ ਕਿ ਕੁਝ ਦਿਨਾਂ ਤੋਂ ਬਹੁਤ ਮੁੱਦਾ ਗੰਭੀਰ ਚੱਲਦਾ ਪਿਆ, ਇੱਕ ਫਿਲਮ ਸੀਗੀ ਬੂਹੇ ਬਾਰੀਆਂ ਨੀਰੂ ਬਾਜਵਾ ਵੱਲੋਂ, ਜੋ ਕਿ ਸਾਡੇ ਸਮਾਜ ਨੂੰ ਨੀਚਾ ਦਿਖਾਇਆ ਗਿਆ ਤੇ ਪਰਚਾ ਕਰਾਉਣ ਦੇ ਸਮੇਂ ਵੀ ਮੇਰੀ ਇਹੀ ਮੰਗ ਸੀਗੀ ਕਿ ਭੈਣ ਨੀਰੂ ਬਾਜਵਾ ਸਾਡੇ ਪਾਵਨ ਵਾਲਮੀਕੀ ਤੀਰਥ ਆਣ ਕੇ ਮੱਥਾ ਟੇਕੇ ਔਰ ਆਪਣੀ ਜੋ ਕਿ ਗਲਤੀ ਆ ਉਹ ਰਿਲੀਜ਼ ਕਰੇ, ਜੋ ਕਿ ਇਸ ਭੈਣ ਨੇ ਹੁਣ ਰਿਲੀਜ਼ ਕੀਤੀ ਆ। ਮਾਨਯੋਗ ਕੋਰਟ ਦੇ ਵਿੱਚ ਆਈ ਆ, ਉਹਨੇ ਇਹ ਚੀਜ਼ ਕਹੀ ਸੀਗੀ ਕਿ ਮੈਂ ਆਸ਼ਰਮ ਮੱਥਾ ਟੇਕੂੰ, ਪ੍ਰੋਡਿਊਸਰ ਡਾਇਰੈਕਟਰ ਨੇ ਮੱਥਾ ਟੇਕ ਲਿਆ। ਸਾਡੀ ਇਸ ਭੈਣ ਨੂੰ ਵੀ, ਮੈਂ ਉਹਨੂੰ ਸ਼ਬਦਾਵਲੀ ਨਹੀਂ ਗਲਤ ਵਰਤਾਂਗੀ, ਸਾਡੀ ਭੈਣ ਆ, ਸਾਡੇ ਸਮਾਜ ਦੀ ਆ। ਮੈਂ ਕਾਸਟਾਂ ਬਾਰੇ ਪ੍ਰਤੀ ਨਹੀਂ ਕਿਸੇ ਨੂੰ ਵੀ ਬੋਲਦੀ, ਧੀਆਂ ਦੀ ਕੋਈ ਜਾਤ ਨਹੀਂ ਹੁੰਦੀ। ਮੈਂ ਨੀਰੂ ਭੈਣ ਨੂੰ ਇਹ ਚੀਜ਼ ਕਹਿਣਾ ਚਾਹੁੰਦੀ ਆ ਕਿ ਸੰਤ ਮਲਕੀਨਾਥ ਜੀ ਦੇ ਸਤਿਗੁਰਾਂ ਦੇ ਆਣ ਕੇ ਚਰਨਾਂ ਦੇ ਵਿੱਚ ਭੈਣ ਮੱਥਾ ਟੇਕਣ ਤੇ ਅਸੀਂ ਸ਼ਮਾ ਕਰ ਦੇਵਾਂਗੇ।
ਕਿਹੜੀ ਕੋਰਟ ਦੇ ਵਿੱਚ ਅੱਜ ਪੇਸ਼ੀ ਸੀ?
ਪ੍ਰਭਜੋਤ, ਡਾਕਟਰ ਪ੍ਰਭਜੋਤ।
ਮੈਡਮ, ਪਤਾ ਲੱਗਾ ਕਿ ਨਾਮ ਅੰਦਰ ਵੀਆਈਪੀ ਟ੍ਰੀਟਮੈਂਟ ਦਿੱਤਾ ਗਿਆ ਉਹਨਾਂ ਨੂੰ?
ਜੀ ਨਹੀਂ ਜੀ, ਜਿੱਦਾਂ ਦਾ ਹੀ ਉਹਨਾਂ ਨੂੰ ਬਿਠਾਇਆ ਉੱਦਾਂ ਦਾ ਹੀ ਸਾਨੂੰ ਬਿਠਾਇਆ।
ਨਹੀਂ, ਇੱਕ ਜੱਜ ਦੇ ਕਮਰੇ 'ਚ ਪਿਛਲੇ ਰੂਮ 'ਚ ਬਹਾ ਕੇ ਲਿਖਿਆ ਗਿਆ ਸਾਰਾ ਕੁਝ, ਪਤਾ ਲੱਗ ਰਿਹਾ।
ਜੀ ਨਹੀਂ ਸਰ, ਉਹਦੇ ਵਿੱਚ ਹੀ ਮੈਨੂੰ ਬਿਠਾਇਆ ਗਿਆ ਸੀਗਾ, ਉਹਦੇ ਵਿੱਚ ਹੀ ਮੈਨੂੰ ਪੁੱਛਿਆ ਗਿਆ ਜੱਜ ਸਾਹਿਬ ਨੇ ਕਿ ਮੈਂ ਸੁਣੀਆਂ ਸੁਣਾਈਆਂ ਗੱਲਾਂ ਤੇ ਨਹੀਂ, ਉਸ ਟਾਈਮ ਤੇ ਮੈਂ ਵੀ ਉੱਥੇ ਸੀਗੀ। ਜੱਜ ਸਾਹਿਬ ਨੇ ਮੈਨੂੰ ਇਹ ਪੁੱਛਿਆ ਸੀਗਾ ਕਿ ਤੁਹਾਨੂੰ ਕਿਸੇ ਦਾ ਦਬਾਅ ਤਾਂ ਨਹੀਂ, ਕਿ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਨੂੰ ਪੁੱਛਿਆ ਵਾ ਤੇ ਬਹੁਤ ਤਰੀਕੇ ਦੇ ਨਾਲ ਹੋਇਆ। ਇੱਦਾਂ ਦਾ ਕੋਈ ਵੀ ਨਹੀਂ ਹੈ ਕਿ ਉਹਨਾਂ ਨੂੰ ਵੱਖਰਾ, ਕਿਉਂਕਿ ਉਹ ਮਦਈ ਸੀਗੇ, ਸੌਰੀ ਮੁਜਰਮ ਸੀਗੇ ਤੇ ਮੈਂ ਮਦਈ ਸੀਗੀ, ਉਸੇ ਕੈਟਾਗਰੀ 'ਚ ਮੈਂ ਖੜ੍ਹੀ ਹਾਂ ਤੇ ਉਸੇ 'ਚ ਉਹ ਖੜ੍ਹੇ ਆ, ਕਿਉਂਕਿ ਸੰਵਿਧਾਨ ਦੇ ਵਿੱਚ ਕਿਸੇ ਨੂੰ ਇਹ ਨਹੀਂ ਆ ਕਿ ਉਹਨਾਂ ਨੂੰ ਬਿਠਾ ਕੇ ਅਸੀਂ ਕੌਫੀਆਂ ਪਿਵਾਵਾਂਗੇ ਤੇ ਮਦਈ ਜਿਹੜੇ ਉਹ ਬਾਹਰ ਖੜ੍ਹੇ ਹੋਣਗੇ।
ਸਰ, ਆਪਣਾ ਨਾਮ ਦੱਸ ਕੇ।
ਮੇਰਾ ਨਾਮ ਧਰੁਵ ਜੇਤਲੀ ਹੈ, ਠੀਕ ਹੈ। ਇੱਕ FIR ਦਰਜ ਹੋਈ ਸੀ 20/9/2023 ਨੂੰ ਅਗੇਂਸਟ ਨੀਰੂ ਬਾਜਵਾ, ਉਦੇ ਪ੍ਰਤਾਪ ਸਿੰਘ ਤੇ ਨਾਲ ਦੀ ਨਾਲ ਜਗਦੀਪ ਵੜਿੰਗ ਦੇ ਉੱਤੇ, ਠੀਕ ਹੈ, ਜੋ ਕਿ ਬੂਹੇ ਬਾਰੀਆਂ ਦੇ ਪ੍ਰੋਡਿਊਸਰ, ਰਾਈਟਰ ਤੇ ਡਾਇਰੈਕਟਰ ਹੈ, ਠੀਕ ਹੈ। ਤੇ ਉਹ FIR ਦਰਜ ਹੋਈ ਸੀ ਸਿਮਰਨਜੀਤ ਕੌਰ ਵੱਲੋਂ ਤੇ ਹੁਣ ਉਸ FIR ਦੇ ਵਿੱਚ ਅੱਜ ਤਰੀਕ ਸੀ, ਜੋ ਕਿ ਨੀਰੂ ਬਾਜਵਾ ਜੀ ਆਏ ਹੈ, ਨਾਲ ਡਾਇਰੈਕਟਰ ਤੇ ਰਾਈਟਰ ਆਏ ਹੈ। ਇਹਨਾਂ ਦੀ ਮੰਗ ਸੀ ਕਿ ਵਾਲਮੀਕੀ ਤੀਰਥ ਤੇ ਜਾ ਕੇ ਉਹ ਨਤਮਸਤਕ ਹੋਣ। ਡਾਇਰੈਕਟਰ ਤੇ ਰਾਈਟਰ ਉਹ ਨਤਮਸਤਕ ਹੋ ਚੁੱਕੇ ਆ, ਨੀਰੂ ਬਾਜਵਾ ਮੈਮ ਰਹਿੰਦੇ ਆ ਤੇ ਉਹ ਹੋਣਗੇ ਤੇ ਉਸ ਤੋਂ ਬਾਅਦ ਫੈਸਲਾ ਹੋਏਗਾ।
ਕੋਰਟ ਨੂੰ ਕੀ ਫੈਸਲਾ ਦਿੱਤਾ ਗਿਆ ਕੋਈ?
ਕੋਰਟ ਵੱਲੋਂ ਇਹੀ ਫੈਸਲਾ ਦਿੱਤਾ ਗਿਆ ਕਿ ਉਹ ਨਤਮਸਤਕ ਹੋਣ ਤੇ ਉਸ ਤੋਂ ਬਾਅਦ ਫਿਰ ਅੱਜ ਦੀ ਤਰੀਕ ਪਈ ਹੈ, ਅੱਜ ਨਾਰਮਲ ਤਰੀਕ।
ਜਿਨ੍ਹਾਂ ਦੇ ਵੱਲੋਂ ਕੰਪਲੇਂਟ ਦਿੱਤੀ ਗਈ ਸੀ, ਉਹ ਸੈਟੀਸਫਾਈ ਹੈਗੇ ਜੀ ਇਸ ਮਾਮਲੇ ਨੀਰੂ ਬਾਜਵਾ ਪੇਸ਼ ਹੋਈ ਕੀ?
ਜੀ, ਉਹ ਸੈਟੀਸਫਾਈ ਹੈ ਜੀ।
ਜੱਜ ਨੇ ਵੀ ਉਹਨਾਂ ਨੂੰ ਇਹੀ ਆਰਡਰ ਦਿੱਤੇ ਹੈ ਕਿ ਤੁਸੀਂ ਪੇਸ਼ ਹੋਵੋ, ਉੱਥੇ ਨਤਮਸਤਕ ਹੋਵੋ ਤੇ ਨਾਲ ਦੀ ਨਾਲ ਦੋਨੋਂ ਪਾਰਟੀਆਂ ਸੈਟੀਸਫਾਈਡ ਹੈ। ਤੇ ਇੰਨਾ ਕੀ ਇਹ ਵੀ ਚਾਹੁੰਦੇ ਸੀ ਕਿ ਨਾ ਇਹਦੇ ਵਿੱਚ ਕੋਈ ਪੈਸੇ ਦਾ ਲੈਣ ਦੇਣ ਹੋਇਆ, ਨਾ ਕੋਈ ਥ੍ਰੈਟ ਹੋਇਆ ਇਹਨਾਂ ਨੂੰ। ਨਹੀਂ ਸਰ, ਹਜੇ ਸ਼ਾਮੀ ਪਤਾ ਲੱਗੇਗਾ। ਤਰੀਕ ਪਏਗੀ, ਅਗਲੀ ਤਰੀਕ ਪਏਗੀ।
ਇਹਦੀ ਅਗਲੀ ਦੀ ਉਹਨੇ ਭਰਾਈ ਕੋਟ ਫਰਨੀਚਰ ਪਿੰਡ।
ਲੱਗਾ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਦੇਖਦੇ।
ਮੇਰਾ ਨਾਮ ਗੁਰਜੀਤ ਸਿੰਘ, ਚੌਂਕੀ ਇੰਚਾਰਜ ਕੋਰਟ ਕੰਪਲੈਕਸ।
ਹਾਂਜੀ ਸਰ, ਕੀ ਪੂਰਾ ਮਾਮਲਾ ਤੇ ਕੌਣ ਆਇਆ ਸੀ ਕੋਰਟ 'ਚ?
ਅੱਜ ਨੀਰੂ ਬਾਜਵਾ ਆਈ ਸੀ ਫਿਲਮ ਡਾਕਟਰ ਬੂਹੇ ਬਾਰੀਆਂ ਦੇ ਸੰਬੰਧ ਫਿਲਮ ਦੇ।
ਹਾਂਜੀ ਹਾਂਜੀ
ਅੱਗੋਂ ਬਿਆਨ ਅੰਦਰ ਹੋਏ ਨੇ, ਕਿਹੜੀ ਤਰੀਕ ਮਿਲੀ ਇਹ ਸਾਨੂੰ ਕੁਛ ਨਹੀਂ।
ਹਾਂਜੀ, ਠੀਕ ਹੈ, ਠੀਕ ਹੈ, ਬਸ ਇੰਨੀ ਮਿਹਰਬਾਨੀ।
Subscribe to One India channel and never miss an update.